ਕਈ ਮਹੀਨਿਆਂ ਤੋਂ ਲੋਕਾਂ ਦੀ ਖੱਜਲ ਖੁਆਰੀ ਦੇ ਚਲਦੇ ਅੰਮ੍ਰਿਤਸਰ ਪਾਸਪੋਰਟ ਦਫ਼ਤਰ ਦੇ ਬਾਹਰ ਅੱਜ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅਚਾਨਕ ਧਰਨਾ ਲਗਾ ਦਿੱਤਾ। ਇਸ ਬਾਰੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਨੇ ਦੱਸਿਆ ਹੈ ਕਿ ਕਈ ਮਹੀਨਿਆਂ ਤੋਂ ਪਾਸਪੋਰਟ ਦੇ ਵਿੱਚ ਨਿੱਕੀਆਂ-ਨਿੱਕੀਆਂ ਗਲਤੀਆਂ ਨੂੰ ਲੈ ਕੇ ਲੋਕ ਫੇਰੇ ਮਾਰ ਰਹੇ ਨੇ ਤੇ ਇਸ ਕੰਮ ਦੇ ਲਈ ਪਾਸਪੋਰਟ ਅਧਿਕਾਰੀ ਨਾ ਨੁੱਕਰ ਕਰਕੇ ਲੋਕਾਂ ਨੂੰ ਗੇੜੇ ਮਰਵਾ ਰਹੇ ਨੇ ਤੇ ਏਜੰਟ ਉਸੇ ਕੰਮ ਦੇ ਲਈ ਪੈਸਿਆਂ ਦੀ ਮੰਗ ਕਰਕੇ ਜਲਦੀ ਕੰਮ ਕਰਵਾਉਣ ਦੀ ਗੱਲ ਕਹਿ ਰਹੇ ਨੇ ਤੇ ਇਸ ਨਾਲ ਪਾਸਪੋਰਟ ਅਧਿਕਾਰੀ ਤੇ ਏਜੰਟਾਂ ਦੀ ਮਿਲੀ ਭੁਗਤ ਜਗ ਜ਼ਾਹਰ ਹੋ ਰਹੀ ਹੈ।
ਧਰਨਾ ਅੱਜ ਤੋਂ 3-4 ਮਹੀਨੇ ਪਹਿਲਾਂ ਅਸੀਂ ਬੱਚਿਆਂ ਦੇ ਪਾਸਪੋਰਟ ਬਣਨ ਦਿੱਤੇ ਸੀ, ਉੱਥੇ ਫੋਟੋ ਵੀ ਲੱਥ ਗਈ ਤੇ ਜਦੋਂ ਫੇਰ ਉੱਥੇ ਅਸੀਂ ਗਏ ਆ, ਉਹ ਕਹਿੰਦੇ ਤੁਹਾਡਾ ਪਾਸਪੋਰਟ ਇੱਥੇ ਘੱਲਤਾ ਸੀ ਪੁਰਾਣੇ ਦਫ਼ਤਰੇ। ਇੱਥੇ ਆਏ ਆ, ਅੱਜ ਤੋਂ 2 ਮਹੀਨੇ ਹੋ ਗਏ ਫੇਰੇ ਮਾਰਦਿਆਂ ਨੂੰ। ਪਹਿਲਾਂ ਉਹਨਾਂ ਦੇ ਟੋਕਨ ਲਓ, ਟੋਕਨ ਲਿਆ, ਸਾਰੀ ਦਿਹਾੜੀ ਇੱਦਾਂ ਲੰਘ ਗਈ। ਫੇਰ 15 ਦਿਨਾਂ ਬਾਅਦ ਆਏ, ਆਂਦੇ ਤੁਹਾਡੇ ਘਰ ਪਾਸਪੋਰਟ ਚੱਲ ਜੂਗਾ। ਉਦੋਂ ਬਾਹਰ ਫੇਰ ਇੱਕ ਵਾਰੀ ਆਏ, ਅੱਜ ਫੇਰ ਆਏ ਆ, ਫੇਰ ਆਂਦੇ ਲਾਈਨ 'ਚ ਲੱਗੋ, ਫੇਰ ਲਾਈਨ 'ਚ ਲੱਗੇ ਆ। ਫੇਰ ਆਂਦੇ ਤੁਹਾਡੀ ਇਨਕੁਆਇਰੀ ਘੱਲਤੀ ਆ ਇਹ ਐਸਐਸਪੀ ਸਾਹਿਬ ਦੇ ਦਫ਼ਤਰੇ। ਉੱਥੇ ਗਏ ਆ, ਉਹ ਆਂਦੇ ਅਫਸਰ ਇੱਥੇ ਸਾਡੇ ਕੋਲ ਨਹੀਂ ਆਈ। ਉਸ ਤੋਂ ਹੋ ਕੇ ਫੇਰ ਇੱਥੇ ਆਏ ਆ, ਫੇਰ ਆਖਿਆ ਇਹਨਾਂ ਜਿਹੜੇ ਗਾਰਡ ਆ ਵੀ ਸਾਨੂੰ ਆਪਣੀ ਸਮੱਸਿਆ ਦੱਸ ਲੈਣ ਦਿਓ। ਉਹ ਸਾਨੂੰ ਉੱਤੇ ਨਹੀਂ ਜਾਣ ਦਿੰਦੇ, ਸਮੱਸਿਆ ਵੀ ਨਹੀਂ ਅਫਸਰ ਸੁਣਦਾ, ਐਡਾ ਹੰਕਾਰੀ ਆ। ਹੁਣ ਜਦੋਂ ਅਫਸਰ ਥੱਲੇ ਆਊਗਾ, ਸਾਡੀ ਸਮੱਸਿਆ ਸੁਣੂਗਾ ਤੇ ਫੇਰ ਧਰਨਾ ਚੁੱਕਿਆ ਜਾਊਗਾ।
ਭਾਈ ਸਾਹਿਬ, ਪਿਛਲੇ 14 ਮਹੀਨਿਆਂ ਤੋਂ ਇਸ ਦਫ਼ਤਰ ਦੇ ਗੇੜੇ ਕੱਢ ਰਹੇ ਆ ਤੇ ਅੱਜ 14ਵਾਂ ਹੀ ਚੱਕਰ ਹੈ। ਹਰ ਇੱਕ ਮੇਰੀ ਇਨਕੁਆਇਰੀ, ਸਾਰਾ ਕੁਝ, ਸਭ ਚੀਜ਼ ਓਕੇ ਹੈ। ਅੱਜ ਵੀ ਐਪਲੀਕੇਸ਼ਨ ਲਿਖਾ ਕੇ ਲਿਆਇਆ ਆਪਣਾ, ਪਿਛਲੇ 15-20 ਦਿਨ ਪਹਿਲੇ ਵੀ ਆਇਆ ਸੀਗਾ, ਉਸ ਦਿਨ ਕਹਿੰਦੇ ਸਾਡਾ ਸਰਵਰ ਡਾਊਨ ਹੈ, ਐਪਲੀਕੇਸ਼ਨ ਦੇ ਦਿਓ, 10 ਦਿਨਾਂ 'ਚ ਪਹੁੰਚ ਜਾਏਗਾ। ਕੋਈ ਨਹੀਂ ਪਹੁੰਚਿਆ। ਅੱਜ ਫਿਰ ਐਪਲੀਕੇਸ਼ਨ ਲਿਖਾ ਕੇ ਲਿਆਇਆ। ਮੈਂ ਕਿਹਾ ਵੀ ਆਰਪੀ ਸਾਹਿਬ ਨੂੰ ਮਿਲਾ ਦਿਓ। ਆਰਪੀ ਸਾਹਿਬ ਕਹਿੰਦੇ ਜੀ ਤੁਹਾਡੀ ਤਾਂ ਹੈਗੀ ਕਲੀਅਰ ਹੈ, ਪਹੁੰਚ ਜਾਏਗਾ ਘਰੇ। ਉਹ ਪਹੁੰਚਦੇ ਪਹੁੰਚਦੇ ਵਿੱਚ ਹੀ ਅੱਜ 1.5 ਸਾਲ ਹੋ ਚੱਲਿਆ, ਹਾਲੇ ਤੱਕ ਸਾਡਾ ਪਾਸਪੋਰਟ ਸਾਨੂੰ ਨਹੀਂ ਮਿਲਿਆ। ਮੇਰਾ ਬੱਚਾ ਬਾਹਰ ਹੈ, ਅਸੀਂ ਬੱਚੇ ਕੋਲ ਜਾਣਾ ਹੈ, ਇਹ ਪਾਸਪੋਰਟ ਹੀ ਨਹੀਂ ਬਣਾ ਕੇ ਦੇ ਰਹੇ। ਅਗਲਾ ਸਿਸਟਮ ਦਾ ਬਾਕੀ ਸਾਰੀ ਆਪਣਾ ਬਾਅਦ ਦੀ ਕਹਾਣੀ ਹੋ ਗਈ ਸਾਰੀ। ਕਾਰਨ ਬਸ ਸਾਰਾ ਕਰਪਟ ਹੈਗਾ ਇੱਥੇ ਸਾਰਾ ਸਿਸਟਮ। ਉਹ ਜਿਹੜਾ ਦੂਜਾ ਆਫਿਸ ਹੈ ਆਪਣੇ ਮਾਡਲ ਟਾਊਨ ਵਾਲਾ, ਉਹਦੇ ਨਾਲ ਗਲੀ ਵਿੱਚ ਇੱਕ ਹੈਗਾ ਬੰਦਾ ਫੋਟੋ ਸਟੇਟ ਦਾ ਕੰਮ ਕਰਦਾ, ਉਹਦੇ ਉਹ ਮਤਲਬ ਨਾ ਏਜੰਟ ਵੀ ਇਹਨਾਂ ਦਾ। ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਫੋਟੋ ਸਟੇਟ ਕਰਾਉਣ ਵਾਸਤੇ ਕਾਗਜ਼ ਗਿਆ, ਮੈਂ ਕਿਹਾ ਫੋਟੋ ਸਟੇਟ ਕਰੀ। ਕਹਿੰਦਾ ਕਿਵੇਂ ਜੀ? ਮੈਂ ਕਿਹਾ ਜੀ ਆਹ ਆਪਣਾ ਰੁਲਦੇ ਪਏ ਯਾਰ। ਕਹਿੰਦਾ ਲਓ ਜੀ ਮੈਂ ਕਰਾ ਦੇਣਾ, ਗੱਲ ਹੀ ਕੋਈ ਨਹੀਂ। ਮੈਂ ਕਿਹਾ ਜੀ ਇੱਕ ਮੇਰੀ ਵਾਈਫ ਦਾ ਤੇ ਇੱਕ ਮੇਰਾ। ਕਹਿੰਦਾ ਕਰਾ ਦੇਣਾ। ਮੈਂ ਕਿਹਾ ਬੋਲ ਪੈਸੇ। ਕਹਿੰਦਾ ਜੀ 50-50 ਹਜ਼ਾਰ ਰੁਪਈਆ ਨਗਦ ਕੈਸ਼ ਦੇ ਦਿਓ, ਮੈਂ ਆਪਣਾ ਆਹ ਨਹੀਂ ਲੈਣੇ, ਆਪਣਾ ਨਾ ਗੂਗਲ ਪੇ ਲੈਣੇ ਨਾ ਚੈੱਕ ਲੈਣਾ, ਕੈਸ਼ ਦੇ ਦਿਓ, ਪੰਜਵੇਂ ਦਿਨ ਤੁਹਾਡੇ ਘਰੇ ਹੋਏਗਾ ਪਾਸਪੋਰਟ। ਮੇਰਾ ਕੰਮ ਜੈਨੂਅਨ ਸੀਗਾ, ਮੈਂ ਉਹਨੂੰ ਪੈਸੇ ਨਹੀਂ ਦਿੱਤੇ ਤੇ ਹਾਲੇ ਤੱਕ ਵੀ ਮੈਂ ਰੁਲਦਾ ਹੀ ਪਿਆ। ਸਵੇਰੇ 3 ਵਜੇ ਉੱਠਿਆ, ਆਪਣਾ 250 ਕਿਲੋਮੀਟਰ ਤੋਂ ਚੱਲ ਕੇ ਫਾਜ਼ਿਲਕਾ ਤੋਂ ਇੱਥੇ ਆਇਆ।
ਤੇ ਇੱਥੇ ਆ ਕੇ ਇਹੀ ਹਾਲਾਤ ਹੋ ਰਹੇ ਨੇ।
उनका एक दो पेंडिंग केस था, तो वो जल्दी आना चाह रहे थे लाइन को बाईपास करके। तो हमने कहा कि आप अपने केसेस भेज दें, क्योंकि सिस्टम से लाइन से सब नंबर लग रहे हैं। तो उसमें फिर बेसिकली इतने में बिना पेशेंस के उन्होंने धरने लगा दिए। उनके केसेस सॉल्व हो गए हैं, सॉर्ट आउट हो गया वो सारा इशूज़, they are happy. उनके जितने भी केसेस थे हमने सारे जितने भी ग्रीवेंसेस हैं सारे सॉल्व कर दिए।
तो आपके डिपार्टमेंट के अकॉर्डिंग प्रोटोकॉल जो है, उसके साथ जो अपॉइंटमेंट के जरिए चलता है काम, तो कहीं ना कहीं इसमें दिक्कत आती होगी फिर?
नहीं, एक दो हमारे दो चल रहे हैं। एक तो हमने ओपन हाउस कर रखे कि कोई बिना अपॉइंटमेंट भी आ सकता है, तो अब तो वो तो है ही, और एक है जो अपॉइंटमेंट से आते हैं। तो अब जो अपॉइंटमेंट वाले लोग आते हैं उनको प्रायोरिटी चाहिए होती है हर जगह, because वो लेके आए हैं सिस्टम से। तो उसमें थोड़ा सा कई बार सिस्टम में क्लैश हो जाता है कि किसको पहले प्रायोरिटी देनी है। तो ये उसी का था, because उनके पास कोई अपॉइंटमेंट नहीं था, तो वो चाह रहे थे हमारे केसेस पहले हो, और जो दूसरे हैं बेसिकली पुराने जो अपॉइंटमेंट वाले हैं वो चाहते हैं हमें प्रायोरिटी मिले। तो it was something जो दोनों के बीच हमने सॉर्ट आउट कर दिया बैठ के बातों को कि
उनका कहना है कि 2 महीने पुराने पासपोर्ट है हमारे, तब भी नहीं आ नहीं रहे।
2 महीने पुराने, हाँ, तो उनके में इश्यूज थे, तो हमने सॉर्ट आउट कर लिए वो सारे बैठ के। अब उनके कोई ना कोई डॉक्यूमेंट शॉर्टेज था, जो भी था, जो इंक्वायरियाँ गई हुई हैं, जैसे एक केस में पुलिस के पास उनका जवाब पेंडिंग था, एक में मैंने ओवर रूल किया है केस में जिसमें जब पुलिस जवाब ही नहीं दे रही थी, ठीक है। तो अब जहाँ पे पुलिस के पास पेंडिंग है या किसी और एजेंसी के पास कोई कागज़ पेंडिंग है, तो जब तक हमें जवाब नहीं आता तो हम उसमें कुछ कर नहीं सकते ना।
Bureau report, Jagbani TV.